ਤੁਸੀਂ ਆਪਣਾ ਉਮੀਦਵਾਰ ਖੜਾ ਕੀਤਾ ਬਰਨਾਲੇ ਤੋਂ, ਠੀਕ ਹੈ?
ਹਾਂਜੀ।
ਦੂਜੇ ਪਾਸੇ ਤੁਹਾਡੀ ਸਾਬਕਾ ਪਾਰਟੀ ਕਹਿ ਲਈਏ ਜਾਂ ਪਹਿਲੀ ਪਾਰਟੀ ਦੇ ਗੋਬਿੰਦ ਸਿੰਘ ਸੰਧੂ ਖੜੇ ਨੇ, ਸਿਮਰਨਜੀਤ ਸਿੰਘ ਮਾਨ ਦੇ ਦੋਹਤੇ। ਲੋਕ ਕਿਹਨੂੰ ਚੁਣਨ? ਲੋਕ ਤਾਂ ਉਲਝਣ 'ਚ ਪੈ ਗਏ।
ਗੱਲ ਇਹ ਹੈ, ਪਹਿਲਾਂ ਤਾਂ ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ, ਇਹ ਸੁਖਚੈਨ ਸਿੰਘ ਅਤਲਾ ਜਿਹੜਾ ਬਰਨਾਲੇ ਤੋਂ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਸਰਕਾਰੇ ਖਾਲਸਾ ਵੱਲੋਂ ਪਰਿਵਾਰਵਾਦ ਮੁਕਤ ਉਮੀਦਵਾਰ ਮੇਰਾ ਨਹੀਂ ਹੈ, ਇਹ ਪੰਥ ਦਾ ਉਮੀਦਵਾਰ ਹੈ, ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਉਮੀਦਵਾਰ ਹੈ ਤੇ ਮੈਂ ਵੀ ਇੱਕ ਫਤਿਹ ਦਾ ਨਿੱਕਾ ਜਿਹਾ ਅੰਗ ਹਾਂ।
ਜੀ
ਇਸ ਕਰਕੇ ਇਹ ਉਹ ਪੰਥ ਦਾ ਉਮੀਦਵਾਰ ਹੈ ਤੇ ਜਿਹੜਾ ਉੱਥੋਂ ਚੋਣ ਆਪਣੇ ਮੁੱਦਿਆਂ ਤੇ ਲੜ ਰਿਹਾ। ਹੁਣ ਮੈਂ ਕਈ ਵਾਰੀ ਸੋਚਦਾ ਹਾਂ, ਸੜਕਾਂ ਤੇ ਧਰਨੇ ਹੁੰਦੇ ਆ, ਸੜਕਾਂ ਜਾਮ ਹੋ ਜਾਂਦੀਆਂ, ਬਰਗਾੜੀ ਜਾਮ ਰਹੀ ਹੈ, ਹਰੀਕਾ ਪੱਤਨ ਜਾਮ ਰਿਹਾ, ਦੇਸ਼ ਧਰੋਹੀ ਦੇ ਪਰਚੇ ਆਪਣੇ ਤੇ ਰਹੇ, ਆਪਾਂ ਇਕੱਠੇ ਹੀ ਰਹੇ ਹਾਂ, ਤੇ ਫਿਰ ਲੱਕੜਾਂ ਚੋਰੀ ਦੇ ਪਰਚੇ ਰਹੇ, ਅੰਦਰ ਰਹੇ ਸਾਰੇ, ਬਹੁਤ ਜ਼ੁਲਮ ਸਹੇ, ਕੋਈ ਖਾਸ ਗੱਲ ਨਹੀਂ, ਗੁਰੂ ਲਈ ਲੜਾਈ ਲੜ ਰਹੇ ਹੈ। ਹੁਣ ਗੁਰਜੀਤ ਸਿੰਘ ਵੀ ਟਾਵਰ ਤੇ ਚੜ੍ਹਿਆ ਬੈਠਾ, ਲੜ ਰਿਹਾ ਕਿ ਕਾਨੂੰਨ ਬਣ ਜਾਵੇ ਵੀ ਸਾਰਿਆਂ ਨੂੰ ਸਜ਼ਾ ਮੌਤ ਦੀ ਹੋਵੇ। ਉਹੀ ਕਾਨੂੰਨ ਮੰਗ ਰਿਹਾ ਜੋ ਤਰਮੀਮ ਹੋਵੇ ਸਾਰੇ ਧਰਮਾਂ 'ਚ, ਸਾਰੇ ਧਰਮਾਂ ਦਾ ਜੋ ਕੋਈ। ਤੇ ਫਿਰ ਅੱਜ ਮੈਂ ਕਈ ਵਾਰੀ ਸੋਚਦਾ ਤੇ ਸੋਚਦਾ ਸੋਚਦਾ ਪਰੇਸ਼ਾਨ ਹੋ ਜਾਂਦਾ। ਮੈਂ ਕਿਹਾ ਲੋਕ ਹੁਣ ਜਾਗਦੇ ਕਿਉਂ ਨਹੀਂ ਗੇ, ਲੋਕ ਉੱਠਦੇ ਕਿਉਂ ਨਹੀਂ ਗੇ? ਮੁੱਦੇ ਤਾਂ ਗਾਇਬ ਹੋ ਗਏ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਦਾ ਮੁੱਦਾ ਹੈਗਾ, ਕੋਈ ਲੈਂਦਾ ਨਾ, ਗਾਇਬ ਗਾਇਬ ਹੋ ਗਿਆ। ਉਸ ਤੋਂ ਬਾਅਦ ਪਰਿਵਾਰਵਾਦ ਵਾਲਾ ਮੁੱਦਾ, ਅਸੀਂ ਤਾਂ ਠਾਲੇ ਗਾਇਬ, ਕਿੱਧਰ ਗਏ? ਹੁਣ ਬੰਦੀ ਸਿੰਘ ਹੈ ਜਿਹੜੇ, ਮੁੱਦਾ ਗਾਇਬ। ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ 10 ਲੱਖ ਲੋਕਾਂ ਨੇ ਚੁਣਿਆ, ਸਾਰੇ ਕੇਸਾਂ 'ਚੋਂ ਬਰੀ ਹੈ, ਮੁੱਦਾ ਗਾਇਬ। ਪਰਮਜੀਤ ਭਿਓਰੇ ਦਾ ਗਾਇਬ, ਜਗਤਾਰ ਸਿੰਘ ਤਾਰਾ, ਭਾਈ ਦਵਿੰਦਰਪਾਲ ਭੁੱਲਰ ਸਾਈਨ ਹੀ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ, ਮੁੱਦੇ ਗਾਇਬ। ਹੁਣ ਡਿਬਰੂਗੜ੍ਹ ਵਾਲਿਆਂ ਦਾ ਮੁੱਦਾ ਗਾਇਬ। ਮੁੱਦਾ ਨਹੀਂ ਗਾਇਬ, ਉਹਨਾਂ ਦੀਆਂ ਆਪਦੇ ਪੋਸਟਰਾਂ ਦਾ ਫੋਟੋ ਵੀ ਗਾਇਬ ਹੋ ਗਈਆਂ।
ਇਹ ਕਮਾਲ ਦੀ ਗੱਲ ਹੋਈ ਹੈ, ਕੀ ਕਾਰਨ ਵਾ?
ਹਾਂ ਪਤਾ, ਮੈਂ ਬੜਾ ਹੈਰਾਨ ਰਹਿ ਗਿਆ, ਪਤਾ ਨਹੀਂ ਕੀ ਗੱਲ ਹੋ ਗਈ। ਇਹ ਮੁੱਦੇ ਹੋ ਗਏ ਗਾਇਬ। ਹੁਣ ਤੁਸੀਂ ਦੱਸੋ, ਜਿਹੜੇ 750 ਕਿਸਾਨ ਸੀ, ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਉਹਨਾਂ ਨੂੰ ਕਰਤਾ ਹੈ।
ਜੀ।
ਅਸੀਂ ਵੀ ਰੋਏ, ਸਾਡੀਆਂ ਮਾਵਾਂ ਨੂੰ ਕੰਗਣਾ ਰਣੌਤ ਟਕੇ ਟਕੇ ਤੇ ਕਹਿੰਦੇ ਸੀ, ਮੁੱਦਾ ਗਾਇਬ ਹੋ ਗਿਆ ਨਾ, ਕੋਈ ਲੈਂਦਾ ਨਾ। 750 ਕਿਸਾਨ ਕਿਹਨੇ ਕੀਤੇ? ਸ਼ੁਭਕਰਮ ਨੂੰ ਗੋਲੀਆਂ ਕਿਹਨੇ ਮਾਰੀਆਂ? ਚਿੱਟੇ ਨਾਲ ਸਾਡੀ ਨੌਜਵਾਨੀ ਬਰਬਾਦ ਕਰਤੀ। ਰੋਜ਼ 10-15 ਸਵੇ ਬਣ ਰਹੇ ਆ। ਮੁੱਦਾ ਗਾਇਬ। ਯੂਪੀ ਤੋਂ ਬੰਦੇ ਆਏ, ਸਾਡੇ ਸਿੱਧੀਆਂ ਗੋਲੀਆਂ ਮਾਰੇ। ਅਸੀਂ ਤਾਂ ਕਦੋਂ ਦਾ ਰੌਲਾ ਪਾ ਰਹੇ, ਅਸੀਂ ਤਾਂ 90 ਤੋਂ ਰੌਲਾ ਰਹੇ, ਬਾਜੂ ਹੋਏ, ਸਾਡੀ ਨਹੀਂ ਸੁਣੀ। ਅਸੀਂ ਤਾਂ ਉਦੋਂ ਵੀ ਰੌਲਾ ਪੈਂਦੇ ਸੀ ਜਦੋਂ ਆਮ ਪਾਰਟੀ ਆਈ ਹੈ ਕੇਜਰੀਵਾਲ ਪੰਜਾਬ 'ਚ। ਮੈਂ ਤੇ ਜਸਵੰਤ ਸਿੰਘ ਚੀਮਾ ਨੇ ਪੁਤਲਾ ਸਾੜਤਾ। ਸਾਡੀ ਪਾਰਟੀ ਦੇ ਬੰਦੇ ਕਹਿੰਦੇ ਇਹ ਕੀ ਕਰਤਾ। ਉਹ ਅਸੀਂ ਤਾਂ ਜਦੋਂ ਪਹਿਲਾ ਪੈਰ ਧਰਿਆ ਸੀ, ਬਾਜੋ ਇਹਦੇ ਤੋਂ, ਬਾਜੋ ਬਾਜੋ। ਅੱਜ ਜਿਨ੍ਹਾਂ ਨੇ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਜਿਤਾ ਕੇ 92 ਜਿਤਾਏ, ਅੱਜ ਪਤਾ ਕੀ ਅੱਗੇ ਹੋ ਕੇ ਜਿਨ੍ਹਾਂ ਨੇ ਵੱਧ ਮਦਦ ਕੀਤੀ ਉਹ ਵੱਧ ਵਰ ਕੇ ਰੌਲਾ ਪਾਉਂਦਾ ਵੀ ਬਹੁਤ ਮਾੜੇ ਆ, ਬਹੁਤ ਮਾੜੇ ਆ। ਹੈਂ, ਪਹਿਲਾਂ ਆਪਦੇ ਸਿਰ ਤੇ ਬਿਠਾ ਲਿਆ ਤੇ ਫਿਰ ਕਹਿੰਦੇ ਆ ਬਹੁਤ ਮਾੜੇ। ਇਹਦਾ ਮਤਲਬ ਇੱਕ ਵਾਲਾ ਸਮਾਂ ਤਾਂ ਬਰਬਾਦ ਕਰਤਾ ਨਾ। ਤੇ ਫਿਰ ਇਹ ਮੁੱਦੇ ਹੋ ਗਏ ਗਾਇਬ। ਤੇ ਹੁਣ ਤੁਸੀਂ ਸੋਚੋ, Barnala ਦੀ ਵਿਧਾਨ ਸਭਾ ਹੈ 1947 ਤੋਂ ਲੈ ਕੇ, ਵਿਧਾਨ ਸਭਾ ਦੇ ਵਿੱਚ ਕਿਸੇ ਵੀ ਬੰਦੇ ਨੇ ਅੱਜ ਤੱਕ ਕਿਸਾਨਾਂ ਦੀ ਗੱਲ ਕੀਤੀ ਹੋਵੇ, ਮਜ਼ਦੂਰਾਂ ਦੀ ਗੱਲ ਕੀਤੀ ਹੋਵੇ, ਪ੍ਰੈਸ ਤੇ ਜ਼ੁਲਮ ਹੋ ਰਿਹਾ, ਸੋਸ਼ਲ ਮੀਡੀਆ ਦੀ ਚੰਗੀ ਗੱਲ ਕਰਦੇ ਤੁਹਾਡੇ ਵਰਗਾ ਸਿੰਘ ਤੇ ਉਹਨੂੰ ਕਹਿੰਦੇ ਬੰਦ ਕਰ ਦਿਓ, ਰੀਚ ਘਟਾ ਦਿਓ, ਅਨੇਕਾਂ ਉਹਨਾਂ ਦੀ ਕਿਸੇ ਨੇ ਗੱਲ ਕੀਤੀ? ਜਦੋਂ ਆਰਟੀਕਲ 14, 19, 21 ਦੇ ਮੁਤਾਬਕ ਅਸੀਂ ਸਾਰੇ ਬਰਾਬਰ ਹੈ, ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਤੇ ਫਿਰ ਚੈਨਲਾਂ ਨੂੰ ਕਿਉਂ ਬੰਦ ਕੀਤੀ? ਕਿਸੇ ਨੇ ਗੱਲ ਕੀਤੀ? ਨਹੀਂ ਕੀਤੀ। ਸਮਾਂ ਚੈਨਲਾਂ ਨੇ ਗੱਲ ਤਾਂ ਕਾਹਦੀ ਕਰਨੀ ਸੀ, ਉਹਨਾਂ ਨੂੰ ਪੈਂਦੇ ਆ ਭੱਜ ਭੱਜ ਕੇ, ਤੂੰ ਮੇਰੀ ਕਿਉਂ ਗੱਲ ਕਰਤੀ? ਤੁਹਾਡੇ ਕੋਲ ਰਾਈਟ ਹੈ, ਤੁਸੀਂ ਕਰ ਸਕਦੇ ਹੋ। ਹਾਂ, ਜੇ ਤੁਹਾਨੂੰ ਰੋਸਾ ਹੈਗਾ ਝੱਟ ਮਿੰਟ 2 ਮਿੰਟ ਰੁੱਸ ਲਓ, ਪਰ ਉਹਦੀ ਬੰਦ, ਜੇ ਤੁਸੀਂ ਅਗਲੇ ਦੀ ਆਵਾਜ਼ ਬੰਦ ਕਰਦੇ ਹੋ, ਤੁਹਾਡੀ ਆਵਾਜ਼ ਤਾਂ ਚੱਲਦੀ ਰਵੇ, ਤੁਹਾਡੀ ਆਵਾਜ਼ ਚੱਲਦੀ ਰਵੇ, ਤੇ ਜੇ ਅਗਲਾ ਪੁੱਛ ਲਿਓ ਉਹਦੀ ਆਵਾਜ਼ ਬੰਦ ਕਰ ਦੋ, ਤੂੰ ਰਲਿਆ ਹੋਇਆ। ਇਹ ਐਸੀਆਂ ਗੱਲਾਂ ਕਿਸੇ ਨੇ ਕੀਤੀ? ਮਜ਼ਦੂਰਾਂ ਦੀ ਗੱਲ ਵਿਧਾਨ ਸਭਾ 'ਚ ਕੀਤੀ? ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਵਿਰੁੱਧ ਉਹਦੀ ਗੱਲ ਕੀਤੀ? ਬੰਦੀ ਸਿੰਘਾਂ ਦੀ ਗੱਲ ਕੀਤੀ? ਨਸ਼ੇ ਵੇਚਣ ਵਾਲਿਆਂ ਦੀ ਗੱਲ ਕੀਤੀ? 48 ਲੱਖ ਬੇਰੁਜ਼ਗਾਰ ਤੁਰਿਆ ਫਿਰਦਾ ਉਹਦੀ ਗੱਲ ਕੀਤੀ? ਬਾਰਡਰ ਖੋਲ੍ਹਣ ਦੀ ਗੱਲ ਕੀਤੀ? ਫੇਰ ਸਾਡੇ 750 ਕਿਸਾਨ ਦੀ ਜਾਨਾਂ ਲੈ ਲਈਆਂ, ਉਹਨਾਂ ਦੀ ਗੱਲ ਕੀਤੀ? ਅੰਮ੍ਰਿਤਪਾਲ ਤੇ ਡਿਬਰੂਗੜ੍ਹ ਵਾਲਿਆਂ ਦੀ ਕਿਸੇ ਨੇ ਅੱਜ ਤੱਕ ਗੱਲ ਕੀਤੀ? ਸਾਡੀਆਂ ਬੀਬੀਆਂ ਦੇ ਉੱਤੇ ਜ਼ੁਲਮ ਹੋ ਰਿਹਾ ਥਾਣਿਆਂ 'ਚ, ਉਹਨਾਂ ਦੀ ਗੱਲ ਕੀਤੀ? ਤੁਸੀਂ ਮੈਨੂੰ ਦੱਸੋ, ਵਿਧਾਨ ਸਭਾ ਦੇ ਵਿੱਚ ਬਰਨਾਲੇ ਦੇ ਵਿਕਾਸ ਦੀ ਗੱਲ ਕੀਤੀ? Barnala ਹਜੇ ਤੱਕ ਜੇਲ੍ਹ ਦੇ ਕੋਲੇ ਸੇਮ ਨਾਲੀ ਨਹੀਂ ਸਾਫ਼ ਹੋਈ, ਟਰਾਈਡੈਂਟ ਕੋਲੇ ਕੈਂਸਰ ਪਿਆ, ਸਾਰਾ ਮੁਸ਼ਕ ਮਰੀ ਜਾਂਦਾ, ਉਹਦੀ ਗੱਲ ਨਹੀਂ ਹੋਈ। ਬਰਨਾਲੇ ਦੀਆਂ ਚਲੋ ਗਲੀਆਂ ਨਾਲੀਆਂ ਹਜੇ ਨਹੀਂ, ਪਰ ਲੀਡਰ ਪਤਾ ਕੀ ਕਹੀ ਜਾਂਦੇ ਆ ਲੋਕਾਂ ਨੂੰ, ਭੰਬਲ ਭੂਸੇ, ਫਲਾਣਾ ਮਾੜਾ, ਫਲਾਣਾ ਮਾੜਾ, ਫਲਾਣਾ ਮਾੜਾ, ਆਪ ਇਕੱਠੇ ਆ, ਗਾਲਾਂ ਕੱਢੀ ਤੇ ਫਲਾਣਾ ਮਾੜਾ, ਫਲਾਣਾ ਮਾੜਾ, ਇਕੱਠੇ। ਤੇ ਫੇਰ ਤੁਸੀਂ ਮੈਨੂੰ ਦੱਸੋ, ਆਪਾਂ ਸਾਰੇ ਸੋਚਵਾਨ ਬੰਦੇ ਆ, ਸੂਝਵਾਨ ਹੈ, ਇਹ ਲੀਡਰ ਪਤਾ ਕਹਿੰਦੇ ਆ, ਤੂੰ ਮੈਨੂੰ ਵੋਟ ਪਾ, ਮੈਂ ਤੈਨੂੰ ਆਟਾ ਦਿੱਤਾ ਤੇ ਮੈਂ ਤੈਨੂੰ ਦਾਲ ਦਿੱਤੀ ਹੈ, ਤੂੰ ਮੈਨੂੰ ਵੋਟ ਪਾ, ਮੈਂ ਤੈਨੂੰ ਖੂੰਡੀਆਂ ਦਿੱਤੀਆਂ ਸਟਿੱਕਾਂ ਤੁਰਨ ਵਾਲੀਆਂ, ਤੂੰ ਵੋਟਾਂ ਪਾ, ਤੈਨੂੰ ਮਸ਼ੀਨਾਂ ਦਿੱਤੀਆਂ 100 ਰੁਪਈਏ ਵਾਲੀ ਕੰਨ ਚ ਲਾਉਣ ਵਾਲੀ, ਤੂੰ ਮੈਨੂੰ ਵੋਟਾਂ ਪਾ, ਮੈਂ ਤੈਨੂੰ ਧਰਮਸ਼ਾਲਾ ਦਿੱਤੀ ਹੈ, ਤੂੰ ਮੈਨੂੰ ਵੋਟਾਂ ਪਾ, ਮੈਂ ਤੈਨੂੰ ਟਰਾਈਸਾਈਕਲ ਦਿੱਤਾ, ਮੈਂ ਗਊਸ਼ਾਲਾ ਨੂੰ ਪੈਸੇ ਦਿੱਤੇ ਹੈ, ਮੈਂ ਤੇਰੀ ਸੜਕ ਕੱਢੀ ਹੈ, ਤੂੰ ਮੈਨੂੰ ਵੋਟਾਂ ਪਾ, ਤੈਨੂੰ ਬੱਸ ਤੇ ਚੜਾਇਆ, ਤੂੰ ਮੈਨੂੰ ਵੋਟਾਂ ਪਾ, ਮੈਂ ਤੇਰੀ ਪੈਨਸ਼ਨ ਲਾਈ ਹੈ, ਤੂੰ ਮੈਨੂੰ ਵੋਟਾਂ ਪਾ ਕਿ ਮੈਂ ਤੇਰੀ ਧੀ ਰਾਣੀ ਨੂੰ ਸਾਈਕਲ ਦਿੱਤਾ ਹੈ। ਇਹ ਕਹਿੰਦਾ ਤੂੰ ਮੈਨੂੰ ਵੋਟਾਂ ਪਾ, ਮੈਂ ਦਿੱਤਾ ਹੈ। ਹਾਲਾਂਕਿ ਕਦੇ ਸੋਚਿਆ, ਹੁਣ ਅਤਲਾ ਸਾਹਿਬ ਖੜੇ ਆ, ਤੁਸੀਂ ਇਹਨਾਂ ਨੂੰ ਕਦੇ 500 ਇੱਟ ਹੀ ਦੇ ਜਾ, ਨਹੀਂ ਦੇਊਗਾ। ਉਹ ਤਾਂ ਭਾਵੇਂ ਤੁਹਾਨੂੰ ਸਿੱਧੂ ਸਾਹਿਬ ਖੜਾ ਕਰ ਦੇ, ਜਦੋਂ MLA MP ਚੁਣਿਆ ਜਾਂਦਾ ਫੇਰ ਹੀ ਦੇਣਾ। ਉਲਟਾ ਇਹਨਾਂ ਨੇ ਲੋਕਾਂ ਤੋਂ ਲਿਆ। ਤੁਸੀਂ MP ਚੁਣਿਆ, MLA ਚੁਣਿਆ, 1.5 ਲੱਖ ਤਨਖਾਹ ਤੇ 90 ਲੱਖ ਰੁਪਈਆ ਆਪਦੇ ਘਰੇ ਲੈ ਗਿਆ। ਕਿੰਨਾ? 5 ਸਾਲਾਂ 'ਚ। ਤੁਸੀਂ ਮੋਹਰ ਲਾਈ, ਦਿੱਲੀ 'ਚ ਕੋਠੀ ਮਿਲ ਗਈ, ਚੰਡੀਗੜ੍ਹ 'ਚ ਕੋਠੀ ਮਿਲ ਗਈ, ਇੱਕ ਪੀਏ ਮਿਲ ਗਿਆ, ਉਹਦੀ 30,000 ਤਨਖਾਹ ਮਿਲ ਗਈ, ਗੱਡੀ 'ਚ ਤੇਲ ਮਿਲ ਗਿਆ, ਇੱਕ ਲੈਪਟਾਪ ਮਿਲ ਗਿਆ, ਮੋਬਾਈਲ ਦਾ ਬਿੱਲ ਮਿਲ ਗਿਆ, ਹੈਂ, ਜਹਾਜ਼ 'ਤੇ ਚੜ੍ਹਾਤਾ, ਰੇਲ ਗੱਡੀ 'ਤੇ ਫ੍ਰੀ ਚੜ੍ਹਾਤਾ, ਠੀਕ ਹੈ। ਫਿਰ ਗਰਾਂਟਾਂ ਵੰਡਣ ਵਾਲਾ ਮਿਲ ਗਿਆ, ਬੈਂਚ ਦੇਣ ਵਾਲਾ ਬਣ ਗਿਆ। ਇਹ ਜਿਹੜੀ ਸਾਰੀ ਚੀਜ਼ ਹੈ, ਗੱਲ ਲੰਬੀ ਹੁੰਦੀ ਹੈ, ਇਹ ਜਿਹੜੀ ਤੁਹਾਡੀ ਜੇਬ 'ਚੋਂ ਹੀ ਜਾਂਦਾ ਹੈ। ਜੇ ਤੁਸੀਂ ਇੱਟਾਂ ਲਾਉਣੇ ਹੋ, ਬੱਜਰੀ ਲਾਉਣੇ ਹੋ, ਸੀਮੈਂਟ ਲਾਉਣੇ ਹੋ, ਸਾਰੇ ਇੱਕ ਗੁਰਦੁਆਰੇ ਮੰਦਰ ਮਸਜਿਦ 'ਤੇ ਜੇ 1 ਕਰੋੜ ਰੁਪਇਆ ਖਰਚ ਕਰਦੇ ਹੋ, ਐਵਰੇਜ 28.5, 28.5 ਲੱਖ ਟੈਕਸ ਦਿੰਦੇ ਆ। ਹੁਣ ਮੰਨ ਲਓ ਫਰਜ਼ ਆ ਵੀ ਮੈਕ ਲੈਣਾ ਨਾ, ਇਹਨਾਂ ਦੇ ਉੱਤੇ ਵੀ 25.5% ਟੈਕਸ ਹੈ। ਐਨਕ ਲੈਣੀ ਹੈ 100 ਦੇ ਮਗਰ 35 ਰੁਪਏ ਟੈਕਸ ਹੈ। ਤੇ ਫਿਰ ਇੱਕ ਕਿੱਲਾ ਤੁਸੀਂ ਜ਼ਮੀਨ ਦਾ ਲੈਣਾ 20 ਲੱਖ ਦਾ, 14.5, 14.5 ਨੂੰ 8% ਹੈ ਤੇ ਵੀ 1,60,000 ਦੇ ਕੇ ਆਉਣੇ ਹੋ, ਤੇ ਸ਼ਹਿਰ 'ਚ ਦੇ ਕੇ ਆਉਣੇ ਹੋ ਤੇ 1% ਵੱਧ ਹੈ। ਤੇ ਜੇ ਤੁਸੀਂ ਕਾਰ ਲੈਣੀ ਹੈ 10 ਲੱਖ ਦੀ, ਤੇ 10 ਲੱਖ ਦੇ 14.5, 1,45,000 ਦੇ ਕੇ ਆਉਣੇ ਹੋ, 80,000 ਰੁਪਏ ਕਾਪੀ ਦਾ ਦੇ ਕੇ ਆਉਣੇ ਹੋ, 35,000 ਬੀਮੇ ਦਾ ਦੇ ਕੇ ਆਉਣੇ ਹੋ। ਜੇ ਗਰੀਬ ਨੇ ਇੱਕ ਨਿੱਕਾ ਜਿਹਾ ਪ੍ਰੋਗਰਾਮ ਕੋਈ ਲੈਣਾ ਨਾ, ਪਲਾਟ 5 ਲੱਖ ਦਾ ਤੇ 8% 40,000 ਰੁਪਇਆ। ਇਸ ਕਰਕੇ ਇਹ ਦਿੰਦੇ ਆ। ਤੇ ਹੁਣ ਭਾਈ ਇਹ ਲੀਡਰ ਪਤਾ ਕੀ ਕਹਿੰਦੇ, ਜਦੋਂ ਇੱਕ ਟੀਚਰ ਨੂੰ ਪੜ੍ਹਾਉਣਾ ਨਾ ਆਉਂਦਾ ਹੋਵੇ, ਉਹ ਪਤਾ ਕੀ ਕਹਿੰਦਾ? ਟੀਚਰ ਕਹਿੰਦਾ ਹੈ, ਬੱਚੇ ਨੂੰ ਕੁੱਟਦਾ ਹੈ, ਉਹ ਭਰ ਜਾਂਦਾ ਵੀ ਬੜਾ ਸਖਤ ਹੈ। ਇਹ ਲੀਡਰ ਨੇ ਕੰਮ ਨਹੀਂ ਪੰਥ ਦਾ ਨਾ ਕੀਤਾ, ਨਾ ਪੰਜਾਬ ਦਾ ਕੀਤਾ, ਨਾ ਕਿਸਾਨਾਂ ਮਜ਼ਦੂਰਾਂ ਵਪਾਰੀਆਂ ਦਾ ਕੀਤਾ ਹੀ ਨਹੀਂ। ਇਹ ਫਿਰ ਪਤਾ ਕੀ ਵੀ ਇਹ ਫਿਰ ਕਹਿੰਦੇ ਆ ਹਿੰਦੂ ਮੁਸਲਮਾਨ ਦਾ ਵੈਰੀ, ਮੁਸਲਮਾਨ ਸਿੱਖ ਦਾ ਵੈਰੀ, ਸਿੱਖ ਹਿੰਦੂ ਦਾ ਵੈਰੀ, ਹਿੰਦੂ ਈਸਾਈ ਦਾ ਵੈਰੀ। ਇਹ ਕੁੰਡੀਆਂ ਵਸਾਉਂਦੇ ਆ। ਨਾ ਅਸੀਂ ਸ਼ਹਿਰ 'ਚ ਲੜਦੇ ਆ, ਨਾ ਅਸੀਂ ਬਾਜ਼ਾਰ 'ਚ ਲੜਦੇ ਆ, ਨਾ ਅਸੀਂ ਦੁਕਾਨ 'ਚ ਲੜਦੇ ਆ, ਨਾ ਅਸੀਂ ਕਿਤੇ ਲੜਦੇ ਹੀ ਨਹੀਂ ਹੈ। ਇਹਨਾਂ ਨੇ ਕੁਝ ਕੀਤਾ ਹੀ ਨਹੀਂ। ਸਟੀਲ ਸਿਟੀ ਹੈ ਗੋਬਿੰਦਗੜ੍ਹ ਦੀ ਬੰਦ ਪਈ, ਯਾਰਨ ਫੈਕਟਰੀ ਹੈ ਲੁਧਿਆਣੇ ਦੀ ਬੰਦ ਪਈ, ਹੌਜਰੀ ਵਾਲੀਆਂ ਫੈਕਟਰੀਆਂ ਜਲੰਧਰ ਬੰਦ ਪਈਆਂ, ਦੇਗ ਵਾਲੀਆਂ ਫੈਕਟਰੀਆਂ ਬਟਾਲੇ ਬੰਦ ਪਈਆਂ, ਤੇ ਕੱਪੜੇ ਵਾਲਾ ਕੰਮ ਅੰਮ੍ਰਿਤਸਰ ਬੰਦ ਪਿਆ, ਬਾਰਡਰ ਬੰਦ ਪਏ, ਨੇਪਾਲ ਦਾ ਬਾਰਡਰ ਖੁੱਲ੍ਹਾ, ਬੰਗਲਾਦੇਸ਼ ਦਾ ਖੁੱਲ੍ਹਾ, ਕੋਈ ਵਿਧਾਨ ਸਭਾ 'ਚ ਮਤਾ ਨਹੀਂ ਪਾ ਕੇ ਲੈ ਜਾਂਦਾ, ਭਾਵੇਂ ਕਰਨਾ ਤਾਂ ਸੈਂਟਰ ਨੇ ਹੈ, ਹੈਂ, ਤੇ ਫਿਰ ਕਰਦਾ ਹੀ ਨਹੀਂ। ਇਹ ਸਾਰਾ ਕੁਛ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਮੁੜ ਕੇ ਫਿਰ ਪਤਾ ਕੀ ਇਹਦੇ ਕੁੰਡੀਆਂ ਵਸਾਉਂਦੇ ਆ।
ਕੁੰਡੀਆਂ ਫਸਾ ਕੇ ਫਿਰ ਕਹਿੰਦਾ ਮੈਂ ਬਣਾ, ਮੇਰਾ ਪੁੱਤ ਬਣੇ, ਫਿਰ ਕਹਿੰਦਾ ਮੇਰਾ ਦੋਹਤਾ ਬਣੇ, ਫਿਰ ਕਹਿੰਦਾ ਮੇਰੀ ਘਰ ਵਾਲੀ ਬਣੇ, ਕੋਈ ਕਹਿੰਦਾ ਮੇਰਾ ਭਤੀਜਾ ਬਣ ਜੇ। ਇਹ ਹੁਣ ਪਰਿਵਾਰਵਾਦ ਕਹਿੰਦੇ ਕਰ ਲਓ, ਪਰਿਵਾਰਵਾਦ ਹੋ ਗਿਆ।
ਇੱਕ ਮੈਂ ਤੁਹਾਡੀ ਗੱਲ, ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਛੱਡਿਆ, ਹੁਣ ਤੁਸੀਂ ਅਕਾਲੀ ਦਲ ਫਤਿਹ ਬਣਾਇਆ, ਕੀ ਲੱਗਦਾ ਸੀ ਇਹ ਸੰਕੇਤ ਮਿਲ ਰਹੇ ਸੀ ਕਿ ਪਰਿਵਾਰਵਾਦ ਆਉਣਾ ਹੈ, ਵਰਕਰ ਪਿੱਛੇ ਧੱਕੇ ਜਾਣੇ?
ਉਹ ਸਾਰਿਆਂ ਦੇ ਸਾਹਮਣੇ ਆ ਗਿਆ। ਮੈਂ ਜਲਾਲਤ, ਮੈਂ ਕਿਹਾ ਸੀ ਜਲਾਲਤ ਨਹੀਂ ਝੱਲੀ ਜਾਂਦੀ ਹੁੰਦੀ, ਇੱਕ ਸੋਚ ਲਈ ਚੱਲ ਰਹੇ ਹਾਂ।
ਹੂੰ ਹੂੰ ਹਾਂ ਹੂੰ ਹੂੰ
ਹੁਣ ਤੁਸੀਂ ਵੇਖ ਲਿਆ, ਹੁਣ ਫਰਜ਼ ਕਰੋ ਜੇ ਮੇਰੀ ਮਦਦ ਕੋਈ ਬਾਦਲ ਦਲ 'ਚ ਉੱਠ ਕੇ ਵਰਕਰ ਹੀ ਕਰ ਦੇਵੇ, ਜੇ ਮੇਰੇ ਨਾਲ ਚੜ੍ਹ ਜੇ, ਮੈਂ ਤਾਂ ਗੱਦਾਰ ਹਾਂ।
ਹੂੰ ਹਾਂ
ਜੇ ਮੇਰੀ ਮਦਦ ਕੋਈ ਹੋਰ ਪਾਰਟੀ ਦਾ ਗੱਲ ਕਰਦੇ, ਗੱਦਾਰ ਹੈ।
ਹੂੰ ਹੂੰ
ਮੇਰੀ ਮਦਦ ਜਸਵੀਰ ਸਿੰਘ ਰੋਡੇ, ਗੁਰਦੀਪ ਸਿੰਘ ਬਠਿੰਡਾ ਤੇ ਹੋਰ ਸਾਰੇ ਕਰ ਜਾਣ, ਫੇਰ ਤਾਂ ਕਹਿੰਦੇ ਜੀ ਇਹ ਪੰਥ ਦਾ ਵਫਾਦਾਰ ਨਹੀਂ ਹੈ।
ਹੂੰ
ਹੁਣ ਮੈਨੂੰ ਦੱਸੋ ਵੀ ਇਹ ਕਿਹੜੀ ਹਮਾਮ ਹੈ, ਕਿਹੜੀ ਸਾਬਣ ਐਸੀ ਹੈ, ਇਹਨਾਂ ਦੀ ਮਦਦ ਜਿਹੜਾ ਮਰਜ਼ੀ ਕਰੀ ਜਾਵੇ ਤੇ ਇਹ ਨਾਲ ਦੀ ਨਾਲ ਚੱਕੀ ਨਾਲ ਕਿਹੜੀ ਨਾਲ ਧੋਂਦੇ ਤੇ ਪੰਥ ਹੈ।
ਹੂੰ ਹੂੰ
ਹੁਣ ਤੁਸੀਂ ਦੱਸੋ, ਅੱਜ ਜਿਹੜੀ ਮਦਦ ਬਾਦਲ ਤੋਂ ਲਈ ਹੈ, ਹੁਣ ਕ੍ਰਿਸ਼ਨ ਭਗਵਾਨ ਸਿੰਘ ਹੈ ਜਿਹੜਾ ਗੁਰਜੀਤ ਸਿੰਘ ਸਰਾਵਾਂ ਨੂੰ ਇਨਸਾਫ ਮਿਲ ਗਿਆ?
ਹਾਂ ਹੂੰ ਤੁਸੀਂ ਤਾਂ ਧਰ ਉੱਥੇ ਤੁਸੀਂ ਇਕੱਠੇ ਹੀ ਹੁੰਦੇ ਸੀ, ਗ੍ਰਿਫਤਾਰੀਆਂ ਦਿੰਦੇ ਰਹੇ।
ਹਾਂ ਮਿਲ ਗਿਆ, ਇਹਦੀ ਆਤਮਾ ਸ਼ਾਂਤ ਹੋ ਗਈ।
ਹੂੰ
ਤੇ ਫੇਰ ਭਾਈ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਜਿਨ੍ਹਾਂ ਨੇ ਰੱਖੇ ਹੈ,
ਹੂੰ
ਹੁਣ ਉਹਨਾਂ ਦਾ ਇਨਸਾਫ ਮਿਲ ਗਿਆ?
ਹੂੰ
ਭਾਈ ਜਗਤਾਰ ਸਿੰਘ ਹਵਾਰਾ ਬਾਹਰ ਆ ਗਏ, ਉਹਨਾਂ ਨੂੰ ਇਨਸਾਫ ਮਿਲ ਗਿਆ?
ਹੂੰ
ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹਨਾਂ ਦੇ ਵਿਰੁੱਧ ਬੋਲਦੇ ਸੀ ਤੇ ਮੋਦੀ ਦੇ ਯਾਰ ਸੀ, ਜੱਫੀਆਂ ਪਾਉਂਦੇ ਸੀ, ਉਹ ਮਿਲ ਗਿਆ, ਇਨਸਾਫ ਮਿਲ ਗਿਆ।
ਹੂੰ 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 ਹੂੰ
ਸਿਧਾਂਤ ਤਾਂ ਸਿਧਾਂਤ ਹੀ ਰਹਿੰਦਾ ਹੁੰਦਾ ਹੈ।
ਹੂੰ
ਜਦੋਂ ਬੰਦਾ ਸੋਚ ਛੱਡ ਜੇ ਨਾ, ਜਿੱਤ ਹਾਰ ਤਾਂ ਆਉਂਦੀ ਰਹਿੰਦੀ ਹੈ।
ਹੂੰ
ਹੈਂ, ਕਈ ਵਾਰੀ ਨਾ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਕਈ ਵਾਰੀ ਨਾ ਗੰਢਾਂ ਹੱਥਾਂ ਨਾਲ ਦੇ ਦੇ, ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਇਹ ਜਵਾਬ ਦੇਣੇ ਪੈਣੇ ਹੁੰਦੇ ਆ।
ਹੂੰ ਹੂੰ ਹੂੰ
ਹੈਂ, ਸਾਨੂੰ ਤਾਂ ਪਤਾ ਨਹੀਂ, ਹੁਣ ਇੱਕੋ ਥੈਲੀ ਦੇ ਸਾਰੇ ਚੱਟੇ ਵੱਟੇ ਹੋ ਗਏ।
ਹੂੰ
ਹੁਣ ਮੈਨੂੰ ਕਹਿੰਦੇ ਆ ਜੀ, ਪੁੱਛਦੇ ਜੀ ਤੁਸੀਂ ਜਸਕਰਨ ਸਿੰਘ ਜੀ ਇੱਕ ਹੀ ਗੱਡੀ ਲਈ ਫਿਰਦੇ ਹੋ?
ਹੂੰ
ਤੇ ਮੈਂ ਆਖਿਆ ਜੀ ਵੋਟਾਂ ਗੱਡੀਆਂ ਨਾਲ ਪੈਂਦੀਆਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ।
ਹੂੰ
ਕਹਿੰਦੇ ਜੀ ਪੋਸਟਰ ਤੁਹਾਡੇ ਬਹੁਤ ਲਾਏ ਆ, ਘੱਟ ਹੈ। ਮੈਂ ਕਿਹਾ ਵੋਟਾਂ ਪੋਸਟਰ ਨਾਲ ਪੈਂਦੀਆਂ।
ਪਰ ਤੁਹਾਡੇ ਉਹ ਜਿਹੜੇ ਸਾਥੀ ਰਹੇ ਉਹਨਾਂ ਦੇ ਪੋਸਟਰਾਂ ਨਾਲ ਬੰਬ ਕੱਢੀ ਪਈ ਆ ਉੱਥੇ।
ਹਾਂ ਜੀ, ਹਾਂਜੀ ਹਾਂਜੀ, ਉਹ ਤਾਂ ਬਾਹਲਾ ਕੁਛ ਬੰਬ ਕੱਢੀ ਪਈ ਐ, ਉਹ ਤਾਂ ਬੰਬ ਐ ਪਤਾ ਨਹੀਂ ਕਿੱਥੋਂ ਕੱਢ ਲਈ।
ਹਾਂ ਹੂੰ ਹੂੰ
ਹੈਂ, ਇਹ ਬੰਬਾਂ ਦਾ ਮੈਨੂੰ ਹਿਸਾਬ ਹੀ ਨਹੀਂ ਆਇਆ ਵੀ ਕਿੱਥੋਂ ਆਏ ਆ ਬੰਬ ਇੰਨੇ।
ਹੂੰ
ਤੇ ਆਮ ਬੰਦੇ ਤੋਂ ਇੰਨੇ ਪੈਸੇ ਨਹੀਂ ਲੱਗਦੇ, ਬਹੁਤ ਔਖੇ ਹੁੰਦੇ ਪੈਸੇ ਲਾਉਣੇ ਬਾਈ। ਜੇ 100 ਰੁਪਈਏ ਦਾ ਨੋਟ ਡਿੱਗ ਪਏ ਨਾ, ਬਹੁਤ ਤੰਗ ਆ, ਬਹੁਤ ਤੰਗ ਆ।
ਹੂੰ
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਹੁਣ ਚੰਨੀ ਸਾਹਿਬ ਜੇ ਹਾਰ ਸਕਦੇ ਆ, ਉਹ ਪੋਸਟਰ ਲਾ ਕੇ ਜਿੱਤ ਗਏ।
ਹੂੰ ਹੂੰ
ਜੇ ਸੁਖਬੀਰ ਬਾਦਲ ਹਾਰ ਸਕਦੇ ਆ, ਉਹ ਪੋਸਟਰ ਨਾਲ ਜਿੱਤ ਗਏ, ਗੱਡੀਆਂ ਨਾਲ ਜਿੱਤ ਗਏ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ, ਉਹ ਹਾਰ ਗਏ।
ਹੂੰ
ਪ੍ਰਨੀਤ ਕੌਰ ਮਹਾਰਾਣੀ ਉਹ ਹਾਰ ਗਏ ਹੈ, ਵੱਡੇ ਵੱਡੇ ਬੰਦੇ ਹਾਰ ਗਏ ਹੈ, ਤੇ ਫਿਰ ਪੋਸਟਾਂ ਥੋੜ੍ਹੀ ਜਿੱਤ ਦਿੰਦੀ ਹੈ। ਹੁਣ ਟਾਟਿਆਂ ਕੋਲੇ ਕਿੰਨੀਆਂ ਗੱਡੀਆਂ, ਉਹ ਹਰੇਕ ਬੰਦੇ ਨੂੰ ਇੱਕ ਇੱਕ ਗੱਡੀ ਦੇ ਸਕਦੇ, ਆਪਦੀਆਂ ਗੱਡੀਆਂ ਨਾਲ ਜਿੱਤ ਕਰਨ। ਹੈਂ, ਅਦਾਨੀਆਂ ਅੰਬਾਨੀਆਂ ਉਹ ਤਾਂ ਜਿਹਨੂੰ ਮਰਜ਼ੀ ਗੱਡੀਆਂ ਦੇਣ, ਭਾਵੇਂ ਮੋਦੀ ਦੀ ਹਮਾਇਤ ਕਰਦੇ ਪੈਸੇ ਨਾਲ, ਫਿਰ ਉਹ ਆਪ ਪ੍ਰਧਾਨ ਮੰਤਰੀ ਤਾਂ ਬਣਦੇ ਨਹੀਂ ਗੇ। ਹੈਂ, ਪਰ ਲੋਕ ਫਿਰ ਹੀ ਉਹਨਾਂ ਦੇ ਗਡਾਊਨਾਂ 'ਚ ਤੁਰੇ ਫਿਰਦੇ ਆ, ਕਿਸਾਨ ਉਹ ਗੱਡੀਆਂ ਲਈ ਫਿਰਦੇ ਆ। ਇਹ ਸਾਰਾ ਕੁਛ ਜਿਹੜਾ ਹੈ ਨਾ, ਇੱਕ ਸੋਚ ਵਾਲੀ ਗੱਲ ਹੈ। ਹੁਣ ਸ਼ੀਸ਼ਾ ਹੋ ਗਿਆ ਸਾਰਿਆਂ ਲੋਕਾਂ ਨੂੰ। ਇਹ ਰੱਬ ਦੇ ਘਰ ਦੇਰ ਨਹੀਂ ਅੰਧੇਰ ਹੈ। ਮਹਾਰਾਜ ਕਹਿੰਦੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਦੀ, ਸੱਚ ਸਾਰਿਆਂ ਦੇ ਸਾਹਮਣੇ ਆ ਜਾਂਦਾ। ਤੇ ਅੱਜ ਤੱਕ ਵਿਧਾਨ ਸਭਾ ਦੇ ਵਿੱਚ ਕਿਸੇ ਨੇ ਵੀ ਗੱਲ ਨਹੀਂ ਕੀਤੀ, ਨਾ ਕਿਸਾਨਾਂ ਦੀ ਕੀਤੀ, ਨਾ ਮਜ਼ਦੂਰਾਂ ਦੀ ਗੱਲ ਕੀਤੀ, ਨਾ ਬੰਦੀ ਸਿੰਘਾਂ ਦੀ ਗੱਲ ਕੀਤੀ, ਨਾ ਟਰਾਂਸਪੋਰਟ ਦੀ ਗੱਲ ਕੀਤੀ, ਨਾ ਪ੍ਰੈਸ 'ਤੇ ਜ਼ੁਲਮ ਹੋਇਆ, ਨਾ ਪਾਣੀਆਂ ਦੀ ਗੱਲ ਕੀਤੀ, ਨਾ ਚਿੱਟੇ ਦੀ ਗੱਲ ਕੀਤੀ, ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਦੀ ਗੱਲ ਕੀਤੀ, ਨਾ ਬੰਦੀ ਸਿੰਘਾਂ ਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ ਉੱਥੇ। ਇਹ ਸੁਖਚੈਨ ਸਿੰਘ ਅਤਲਾ, ਇਹਨਾਂ ਨੂੰ ਵਿਧਾਨ ਸਭਾ 'ਚ ਭੇਜੋ, ਇਹ ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਸਾਰਿਆਂ ਦੀ ਗੱਲ ਕਰਨੀ। ਪਰ ਕੁਝ ਮੈਨੂੰ ਲੋਕ ਕਹਿੰਦੇ ਕੀ ਹੋਣ ਡਿਆ ਹੈ, ਮੈਨੂੰ ਕਹਿੰਦੇ ਐਂ ਤੁਰੇ ਫਿਰਦੇ ਆ। ਜਦੋਂ ਮੈਂ ਕਿਸਾਨਾਂ ਕੋਲੇ ਜਾਂਦਾ ਤੇ ਸਿਰ ਐਂ ਸਿੱਟਿਆ, ਮਜ਼ਦੂਰ ਦਾ ਵੀ ਸਿੱਟਿਆ, ਕੀ ਗੱਲ? ਕਹਿੰਦੇ ਜੀ ਪਤਾ ਨਹੀਂ ਕੀ ਗੱਲ ਹੈ, ਇਹ ਆਉਂਦੇ ਐ ਢੇਰੀ ਜੀ ਵੇਂਹਦੇ ਆ, ਕਹਿੰਦਾ 17 ਜਦੋਂ ਹੱਥ ਮਾਰਦੇ ਆ, ਕਹਿੰਦੇ ਕੀ ਹੋ ਜਾਂਦਾ, ਅਸੀਂ ਰੁਲ ਗਏ, DAP ਦਾ ਬਹੁਤ ਹੈ, ਉਧਰ ਬਿੱਟੂ ਸਾਨੂੰ ਗਾਲਾਂ ਕੱਢੀ ਜਾਂਦਾ ਹੈ, ਹਿਸਾਬ ਕਿਤਾਬ ਲਾਊਂਗਾ, ਕੋਈ ਬੋਲਦਾ ਹੀ ਨਹੀਂਗਾ। ਤੇ ਫੇਰ ਇਹ ਕਹਿੰਦੇ ਵੀ ਬੜੇ ਅਸੀਂ ਪਰੇਸ਼ਾਨ ਹੋਏ ਬੈਠੇ ਹਾਂ। ਤੇ ਜਦੋਂ ਮੈਂ ਉੱਥੇ ਜਾ ਕੇ ਦੇਖਦਾ ਤੇ ਦੇਖਦੇ ਦੇਖਦੇ ਮੈਂ ਵੀ ਮਾਯੂਸ ਹੋ ਜਾਂਦਾ ਵੀ ਯਾਰ ਹੁਣ ਮੁੱਦੇ ਸਾਰੇ ਗਾਇਬ ਹੋ ਗਏ ਤੇ ਸਿਧਾਂਤ ਸਾਰੇ ਗਾਇਬ ਹੋ ਗਏ ਤੇ ਗੁਰੂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ, ਬੰਦੀ ਸਿੰਘਾਂ ਦਾ ਕੋਈ ਮੁੱਦਾ ਹੀ ਨਹੀਂ ਗਾ, ਤੇ ਫਿਰ ਹੁਣ ਹੋ ਕੀ ਰਿਹਾ? ਤੇ ਮੈਂ ਫਿਰ ਬੜੀ ਗੰਭੀਰਤਾ ਨਾਲ ਸੋਚਦਾ। ਫਿਰ ਲੋਕ ਕਹਿੰਦੇ ਐ ਕਿ ਵੋਟਾਂ ਪੈਣੀਆਂ। ਮੈਂ ਕਿਹਾ ਨਹੀਂ, ਇਹਦਾ ਨਿਆ ਨਾਂ ਨਹੀਂ ਹੈਗਾ। ਪੰਜਾਬੀ 'ਚ ਕਹਿੰਦੇ ਵੋਟਾਂ ਪੈਣੀਆਂ, ਮੈਂ ਨਹੀਂ ਨਾ ਹੈ। ਫਿਰ ਕੁਝ ਲੋਕ ਮੈਨੂੰ ਕਹਿੰਦੇ ਜੀ ਵੋਟ ਡਾਲेंगे, ਕਿਉਂਕਿ ਦੋ ਤਾਂ ਨੌਜਵਾਨਾਂ ਨੂੰ ਕਿਰਚਾਂ ਨਾਲ ਬਾਹਰ ਤੇ ਯੂਪੀ ਵਾਲਿਆਂ ਨੇ ਮਾਰਤਾ ਸੀ, ਬੜੇ ਚਿਰ ਦਾ ਕਹੀ ਜਾਂਦੇ 90 ਤੋਂ ਰੌਲਾ ਪਾਈ ਜਾਂਦੇ ਆ, ਨਹੀਂ ਮੰਨੀ ਗੱਲ, ਕਰੀਏ ਕੀ, ਨਾ ਪ੍ਰਵਾਸ ਕਰੋ, ਨਾ ਹਿਜਰਤ ਕਰੋ। ਤੇ ਫਿਰ ਪਿਆਰੇ ਵੀਰ ਕੀ ਹੋਇਆ, ਕਹਿੰਦੇ ਵੋਟ ਡਾਲेंगे। ਮੈਂ ਨਹੀਂ, ਜਿਹੜੇ ਆਈਲੈਟਸ ਹੁਣ ਤਾਂ ਬੰਦ ਹੋ ਗਏ ਆ, ਮਹਾਰਾਜ ਨੇ ਸ਼ਾਇਦ ਮੋੜਾ ਪਾਉਣਾ ਹੋਵੇ, ਉਹ ਕਹਿੰਦੇ VOTING। ਮੈਂ ਕਿਹਾ ਨਹੀਂ, ਇਹਦਾ ਨਾਂ ਨਹੀਂ ਗਾ, ਇਹਦਾ ਨਾਂ ਹੈ ਮਤਦਾਨ। ਦੋ ਸ਼ਬਦਾਂ ਨੂੰ ਜੁੜ ਕੇ ਮਤ, ਮਤ ਤੋਂ ਭਾਵ ਅਕਲ, ਸੋਚ, ਵਿਚਾਰ। ਅਕਲ ਦਾ ਦਾਨ ਕਰਕੇ ਨੁਮਾਇੰਦਾ ਤੁਸੀਂ ਵਿਧਾਨ 'ਚ ਭੇਜਣਾ। ਜੇ ਅਕਲ ਕੰਮ ਕਰਦੀ ਹੈ ਬੰਦਾ ਕਦੇ, ਅਕਲ ਜੇ ਕੰਮ ਕਰਦੀ ਹੈ ਤੇ ਫਿਰ ਤਾਂ ਚੰਗਾ ਹੀ ਭੇਜੋਗੇ।
ਉਹ ਜਾਂ ਭੇਜ ਦੋਗੇ,
ਤੱਤੇ ਤਵੇ ਨੂੰ ਬੀਬੀਆਂ ਨੇ ਕਦੇ ਹੱਥ ਲਾਇਆ?
ਨਾ।
ਤੱਤੀ ਪ੍ਰੈਸ 'ਤੇ ਹੱਥ ਲਾਇਆ, ਟੋਕੇ 'ਚ ਹੱਥ ਦਿੱਤਾ ਕਿਸਾਨਾਂ ਨੇ? ਨਾ ਨਾ, ਅਕਲ ਦਾ ਦਾਨ ਕਰੀ। ਹੁਣ ਪਾਵਰ ਕੀ ਆ? ਪਾਵਰ ਚੰਡੀਗੜ੍ਹ ਤੋਂ ਚੱਲ ਕੇ ਆਏਗੀ ਪਿੰਡਾਂ 'ਚ। ਇਹ ਪਾਵਰ ਨਾ ਤਾਂ ਭਗਵੰਤ ਮਾਨ ਜੀ ਕੋਲੇ ਆ, ਨਾ ਕਿਸੇ ਬੀਜੇ ਦੇ ਪ੍ਰਾਈਮ ਮਿਨਿਸਟਰ ਕੋਲੇ ਆ। ਪਾਵਰ ਤਾਂ ਹੈਗੀ ਅੱਜ ਲੋਕਾਂ ਕੋਲੇ। ਤੇ ਫਿਰ ਲੋਕ ਸਾਡੇ ਜੱਜ ਵੀ ਹੈ ਤੇ ਲੋਕ ਸਾਡੇ ਵਕੀਲ ਵੀ। ਜੱਜ ਇਸ ਕਰਕੇ ਕਿ ਬਟਨ ਇਹਨਾਂ ਨੇ ਦਬਾਉਣਾ, ਵਕੀਲ ਇਸ ਕਰਕੇ ਹੈ ਕਿ ਸਾਰਿਆਂ ਨੇ ਸਾਡੀ ਗੱਲ ਸੁਣਨੀ ਹੈ, ਉਸ ਤੋਂ ਬਾਅਦ ਫੈਸਲਾ ਕਰਨਾ।
ਅੱਛਾ, ਇੱਕ ਮੈਂ ਤੁਹਾਡੇ ਤੋਂ ਸਵਾਲ ਕਰਦਾ, ਮਤਲਬ ਤੁਸੀਂ ਵੀ ਖਾਲਿਸਤਾਨ ਦੇ ਹਮਾਇਤੀ ਰਹੇ ਹੋ, ਸਿਮਰਨਜੀਤ ਸਿੰਘ ਮਾਨ ਵੀ, ਤੁਹਾਡਾ ਅੰਮ੍ਰਿਤਸਰ ਵੀ ਖਾਲਿਸਤਾਨ ਦਾ ਹਮਾਇਤੀ ਰਿਹਾ, ਗੱਲ ਵੀ ਖਾਲਿਸਤਾਨ ਦੀ ਹੁੰਦੀ ਰਹੀ ਹੈ।
ਹਾਂਜੀ ਹਾਂਜੀ,
ਉਹ ਕਹਿੰਦੇ ਕਿ ਸਾਨੂੰ ਸੁਪਰੀਮ ਕੋਰਟ ਨੇ ਰਾਈਟ ਦਿੱਤਾ, ਇਹ ਗੱਲ ਦਾ ਵੀ ਹੈ, ਤੁਸੀਂ ਵੀ ਕਰਦੇ ਰਹੇ ਹੋ। ਵੋਟਾਂ ਵੇਲੇ ਖਾਲਿਸਤਾਨ ਕਿੱਧਰ ਗਾਇਬ ਹੋ ਜਾਂਦਾ? ਉਹਦੀ ਗੱਲ ਕਿਉਂ ਨਹੀਂ ਹੁੰਦੀ? ਸਰਕਾਰ ਖਾਲਸਾ ਸਰਕਾਰ ਦੀ, ਖਾਲਿਸਤਾਨ ਦੀ ਵੋਟਾਂ ਵੇਲੇ ਗੱਲ ਮੁਨਕਰ ਜੀ ਕਿਉਂ ਹੋ ਜਾਂਦੀ ਹੈ? ਕਿ ਡਰ ਲੱਗਦਾ ਰਹਿੰਦਾ ਵੀ ਲੋਕ ਮੁੜ ਕੇ ਵੋਟ ਨਹੀਂ ਪਾਉਂਦੇ ਇਹਨਾਂ ਤੇ?
ਇਹ ਤਾਂ ਤੁਸੀਂ ਪੁੱਛੋ ਜੀ ਉਹਨਾਂ ਤੋਂ, ਅਸੀਂ ਤਾਂ ਕਾਇਮ ਆ, ਅਸੀਂ ਤਾਂ ਮੁੱਛ ਨੂੰ ਤਾ ਦੇ ਕੇ ਕਹਿੰਦੇ। ਸਾਡੇ ਪੋਸਟਰ ਲਿਖਿਆ ਸਰਕਾਰੀ ਖਾਲਸਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੀ ਚੀਜ਼ ਆ ਬਈ? ਸਰਕਾਰੀ ਖਾਲਸਾ। ਉਹਨੂੰ ਖਾਲਿਸਤਾਨ ਕਹਿ ਲਓ, ਉਹਨੂੰ ਬੇਗਮਪੁਰਾ ਕਹਿ ਲਓ, ਹੁਣ ਜੋ ਮਰਜ਼ੀ ਕਰੋ। ਹੈਂ, ਅਸੀਂ ਕਿਹੜਾ ਝਿਜਕਦੇ ਹਾਂ, ਅਸੀਂ ਸੱਚੀ ਗੱਲ ਕਰਦੇ ਹਾਂ। ਹੈਂ, ਜਿਹੜਾ ਬੰਦਾ ਗੱਲ ਕਰਨ 'ਚ ਹੀ ਫਰੇਬ ਹੈ, ਹਾਥੀ ਦੇ ਦੰਦ ਹੋਣ, ਜਦੋਂ ਵੋਟਾਂ ਹੋਣੀਆਂ ਉਦੋਂ ਕੁਛ ਕਹਿਣਾ, ਜਦੋਂ ਵੋਟਾਂ ਬਾਅਦ ਉਦੋਂ ਕੁਛ ਕਹਿਣਾ। ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਸਾਡੇ ਪੋਸਟ ਤੇ ਸਰਕਾਰੇ ਖਾਲਸਾ। ਇਸ ਚੋਣ ਦੇ ਨਾਲ ਭਗਵੰਤ ਮਾਨ ਨੇ ਮੁੱਖ ਮੰਤਰੀ ਥੋੜ੍ਹੀ ਲੈਣਾ, ਤੇ ਨਾ ਉਹਦੀਆਂ ਦੋ ਫੀਤੀਆਂ ਲੱਗਣੀਆਂ ਵੀ ਉਹ ਹੋਰ ਕਿਤੇ 5 ਸਾਲ ਹੋਰ ਬਣ ਜੂਗਾ। ਇਸ ਨੇ ਪਰਿਵਰਤਨ ਲਿਆਉਣਾ, ਇਹਨਾਂ ਨੇ ਤੈਅ ਕਰਨਾ ਵੀ ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਨੂੰ ਤੇ ਪਹਿਰਾਵੇ ਨੂੰ ਬਚਾ ਕੇ ਗੁਲਾਮੀ ਚੋਂ ਕੌਣ ਕੱਢੂ। ਇਹਨੇ ਸਰਕਾਰੇ ਖਾਲਸਾ ਦਾ ਮੁੱਢ ਬੰਨਣਾ। ਇਸੇ ਕਰਕੇ ਕਹਿੰਦੇ ਆ ਜਿਹੜਾ ਮਾਇਕ ਆ ਨਾ, ਇਹ ਤਾਂ ਬੰਦੇ ਸਾਰੇ ਮਾਈਕਾਂ ਤੇ ਬੋਲਦੇ ਆ ਪਹਿਲਾਂ ਕੁਛ, ਜਦੋਂ ਰਾਜਾ ਨੇ ਉਦੋਂ ਫਿਰ ਮਾਈਕ ਲੁਕੋ ਲੈਂਦੇ ਆ। ਹੁਣ ਸਾਡਾ ਤਾਂ ਚੋਣ ਨਿਸ਼ਾਨ ਵੀ ਮਾਈਕ ਨਾਲ ਦੀ ਨਾਲ ਸਿੱਧਾ ਹੀ ਬੋਲਾਂਗੇ। ਹੁਣ ਲੋਕਾਂ 'ਚ ਬੋਲਦੇ ਰਹੇ ਆ 48 ਸਾਲ ਤੋਂ, ਫਿਰ ਇਹੀ ਮਾਈਕ ਨਾਲ ਵਿਧਾਨ ਸਭਾ 'ਚ ਬੋਲਣਗੇ, ਬੋਲਣਗੇ, ਕਰਨਗੇ।
ਅੱਛਾ, ਇੱਕ ਗੱਲ ਹੋਰ ਹੈ, ਮਤਲਬ ਮੇਰੀ ਗੱਲ ਹੋਈ ਪਿਛਲੇ ਦਿਨੀ, ਮੇਰੀ ਇੰਟਰਵਿਊ ਹੋਈ ਗੋਬਿੰਦ ਸਿੰਘ ਸੰਧੂ ਨਾਲ, ਉਹ ਕਹਿੰਦੇ ਮੈਂ ਆਪਦੀ ਨਾਨੇ ਦੀ ਕੀਤੀ ਕਮਾਈ ਤੇ ਗੱਲ ਕਰ ਰਿਹਾ, ਮੇਰੇ ਨਾਨੇ ਦੀ ਜੋ ਪੰਥ ਲਈ ਕੁਰਬਾਨੀਆਂ ਹੈ, ਜੋ ਮੇਰੀ ਕੌਮ ਲਈ ਕੁਰਬਾਨੀਆਂ ਹੈ, ਮੈਂ ਤਾਂ ਉਹਨਾਂ ਤੇ ਗੱਲ ਕਰ ਰਿਹਾ ਸਾਰੀ ਗੱਲ, ਮੇਰੇ ਨਾਨਾ ਦੀ ਤਾਂ ਏਡੀ ਵੱਡੀ ਕਮਾਈ ਹੈ।
ਠੀਕ ਹੈ ਜੀ, ਉਹਨਾਂ ਦੀ ਗੱਲ ਤਾਂ ਕਰੀ ਜਾਂਦੇ, ਉਹਨੇ ਕਰ ਲੈਂਦੇ ਉਹਨੂੰ ਨਾਨੇ ਵਾਲੀ ਗੱਲ ਕਰ ਲੈਂਦੇ ਨਾਨੇ ਵਾਲੀ ਗੱਲ। ਅਸੀਂ ਤਾਂ ਪਰਿਵਾਰਵਾਦ ਦੀ ਗੱਲ ਕਰਦੇ ਹਾਂ, ਪਰਿਵਾਰਵਾਦ ਨਹੀਂ ਹੋਣਾ ਚਾਹੀਦਾ। ਫਿਰ ਜੇ ਨਾਨੇ ਨੂੰ ਇਹੋ ਜਿਹਾ ਪੁੱਤ ਕੋਈ ਹੋਰ ਵੀ ਹੈਗਾ ਬਰਨਾਲੇ 'ਚ, ਨਾਨੇ ਤਾਂ ਦੋ ਹੀ ਆ ਨਾ, ਇੱਕ ਤਾਂ ਇਹ ਨਾਨਾ ਹੈ, ਇੱਕ ਮਾਨ ਸਾਹਿਬ ਦਾ ਨਾਨਾ ਹੈ, ਦੋ ਨਾਨੇ ਆ ਨਾ, ਇੱਕ ਮਾਨ ਸਾਹਿਬ ਦਾ ਨਾਨਾ ਹੈ, ਇੱਕ ਗੋਬਿੰਦ ਜੀ ਦਾ ਨਾਨਾ ਹੈ। ਹੈ ਨਾਨੇ ਜੁਗ ਜੁਗ ਜੀਣ, ਫਿਰ ਅੰਤਰ ਕੱਢ ਲਓ, ਫਿਰ ਕਿਹੜੇ ਨਾਨੇ ਦਾ ਬੈਨੀਫਿਟ ਲੈਣਾ।
ਜਾਂ ਤਾਂ ਦੋਨਾਂ ਦਾ ਬੈਨੀਫਿਟ ਲੈ ਲਈਏ।
ਤੁਹਾਡੇ ਹਿਸਾਬ ਨਾਲ ਰੂੜ ਸਿੰਘ ਦਾ ਜਿਹੜਾ ਨਾਮ ਆ ਉਹ ਉਸ ਤਰੀਕੇ ਨਾਲ ਨਹੀਂ ਵਰਤਿਆ ਜਾਂਦਾ ਜਿਸ ਤਰੀਕੇ ਨਾਲ ਇਹ ਵਰਤ ਰਹੇ ਆ।
ਚਲੋ ਉਹ ਤਾਂ ਉਹਨਾਂ ਦੀ ਸੋਚ ਆ, ਬੰਦੇ ਨੂੰ ਰਾਈਟ ਆ ਜੋ ਮਰਜ਼ੀ ਵਰਤੀ ਜਾਵੇ। ਮੈਂ ਤਾਂ ਕਹਿੰਦਾ ਬੈਨੀਫਿਟ ਦੋਨਾਂ ਦਾ ਲੈਣਾ ਚਾਹੀਦਾ। ਹਾਂ ਠੀਕ ਹੈ ਨਾ, ਸਤਿਕਾਰਯੋਗ ਹੁੰਦੇ ਆ, ਉਹ ਵੀ ਸਤਿਕਾਰਯੋਗ ਹੈ, ਇਹ ਵੀ ਸਤਿਕਾਰਯੋਗ ਹੈ, ਬੈਨੀਫਿਟ ਤਾਂ ਦੋਨਾਂ ਦਾ ਲੈਣਾ ਚਾਹੀਦਾ। ਹਾਂ ਫਿਰ ਦੋਨਾਂ ਦਾ ਲਓ ਜੀ ਬੈਨੀਫਿਟ।
ਅੱਛਾ, ਹੁਣ ਕੀ ਕੀ ਅਪੀਲ ਆ ਤੁਹਾਡੀ, ਕਿਉਂਕਿ ਸਮਾਂ ਵੀ ਥੋੜਾ ਰਹਿ ਗਿਆ, interview ਵੀ ਪਾਉਣੀ ਪੈਣੀ ਹੈ 5 ਵਜੇ ਤੋਂ ਪਹਿਲਾਂ ਪਹਿਲਾਂ।
ਮੇਰੀ ਤਾਂ ਅਪੀਲ ਹੈ ਬਰਨਾਲੇ ਦੇ ਹਲਕੇ ਨੂੰ, ਸਿਧਾਂਤ ਤੇ ਵੋਟ ਪਾਇਆ ਜੇ, ਸੋਚ ਤੇ ਵੋਟ ਪਾਇਆ ਜੇ, ਪਰਿਵਾਰਵਾਦ ਮੁਕਤ ਵੋਟ ਪਾਇਆ ਜੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਦੇ ਵਿਰੁੱਧ 'ਚ ਵੋਟ ਪਾਇਆ ਜੇ, 700 ਕਿਸਾਨਾਂ ਨੂੰ ਮਾਰਨ ਤੇ ਮਰਵਾਉਣ ਵਾਲਿਆਂ ਦੇ ਵਿਰੁੱਧ ਪਾਇਆ ਜੇ, ਸਾਡੇ ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਸਾਰਿਆਂ ਲੁੱਟ ਖਸੁੱਟ ਕਰਨ ਵਾਲਿਆਂ ਦੇ ਵਿਰੁੱਧ ਵੋਟ ਪਾਇਆ ਜੇ।
ਜੀ,
ਵੋਟ ਪਾਇਆ ਜੇ ਅਣਖ ਤੇ ਗੈਰਤ ਤੇ ਜ਼ਮੀਰ ਦੇ ਨਾਲ। ਤੇ ਅਸੀਂ ਕਹਿੰਦੇ ਇੱਕੋ ਬੰਦਾ ਸਾਡਾ ਹੈ ਅਤਲਾ ਸਾਹਿਬ, ਜਿਹੜੇ ਅਣਖ ਤੇ ਗੈਰਤ ਦੀ ਲੜਾਈ ਲੜ ਰਹੇ ਆ। ਤੇ ਫਿਰ ਮਹਾਰਾਜ ਕੀ ਕਹਿੰਦੇ ਆ, ਜੇਹਾ ਬੀਜੈ ਸੋ ਲੂਣੈ ਕਰਮਾ ਸੰਦੜਾ ਖੇਤ, ਜਿਹੋ ਜਿਹਾ ਬੀਜ ਲਓਗੇ ਵੱਢ ਲਓਗੇ।
ਜੀ ਜੀ।
ਇਹਦਾ ਮਤਲਬ ਖੇਤ 'ਚ ਰਿੰਡ ਬੀਜ ਦਈਏ, ਸਾਰੇ ਪਿੰਡ ਨੂੰ ਕਹਿਣਗੇ ਪਪੀਤੇ ਲੱਗਣਗੇ, ਪਪੀਤੇ ਲੱਗਣਗੇ, ਰਿੰਡ ਨੂੰ ਤਾਂ ਰਿੰਡੀਆਂ ਲੱਗਣੀਆਂ। ਇਸ ਕਰਕੇ ਮਹਾਰਾਜ ਵੀ ਕਹਿੰਦੇ ਆ ਵੀ ਅੱਛਾ ਗੱਲ ਕਰੋ। ਤੇ ਫਿਰ ਭਾਈ ਮੱਤ ਦਾਨ ਅਕਲ ਦਾ ਦਾਨ ਕਰਕੇ ਨੁਮਾਇੰਦਾ ਉਸ ਗੁਰੂ ਨੂੰ ਹਾਜ਼ਰ ਕੇ ਰਾਤ ਨੂੰ ਐਂ ਕਰਕੇ ਚੁੱਪ ਕਰਕੇ ਸਾਰੀਆਂ ਪਾਰਟੀਆਂ ਦਾ ਨਾਂ ਕੱਢ ਲਿਆ ਜੀ, ਸ਼ੀਸ਼ਾ ਤੁਹਾਨੂੰ ਵੇਖ ਲਿਆ, ਕੋਈ ਲੋਕ ਅਣਜਾਣ ਨਹੀਂ, ਕੌਣ ਕੀ ਹੈ, ਕੌਣ ਕਿਹਦੇ ਨਾਲ ਹੈ, ਕੌਣ ਕਿਹਦੇ ਨਾਲ ਬੈਠਿਆ। ਹੁਣ ਸ਼ੱਕ ਵਾਲੀ ਗੱਲ ਨਹੀਂ ਕਿ ਸਾਰਿਆਂ ਦੇ ਸਾਹਮਣੇ ਸ਼ੀਸ਼ਾ ਵੀ ਕੌਣ ਕਿਹਦੇ ਨਾਲ ਰਲ ਗਿਆ। ਤੇ ਫਿਰ ਲੋਕ ਫਿਰ ਰੱਬ ਨੂੰ ਯਾਦ ਕਰਕੇ ਸਰਾਣੇ ਥੱਲੇ ਮਨ ਦੇ ਮਗਰ ਨਾ ਲੱਗੇ, ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਕੇ ਮਗਰ ਨਾ ਲੱਗੇ ਪਲਕ ਪਲਕ ਮਨ ਹੋਰ। ਮਨ ਕਹਿੰਦਾ ਮੈਂ ਇਹਦੀ ਸਪੋਰਟ ਲੈਣਾ, ਮੰਨ ਲੈ ਰਾਤ ਨੂੰ ਕਿਤੇ ਜਾਵਾਂ, ਸਾਈਆਂ ਕਿਤੇ, ਵਧਾਈਆਂ ਕਿਤੇ, ਆਂਡੇ ਕਿਤੇ, ਕੁੜ ਕੁੜ ਕਿਤੇ, ਟੈਂ ਟੈਂ ਕਿਤੇ, ਹੈਂ। ਉਹ ਜਦੋਂ ਕਰਦੇ ਆ ਤੇ ਫਿਰ ਆਤਮਾ ਜਿਹੜੇ ਬੰਦਿਆਂ ਨੇ ਹਮਾਇਤ ਵੀ ਲਈ ਆ ਕਿਸੇ ਦੀ, 75% ਆਤਮਾ ਸੜਦੀ ਹੋਣੀ ਵੀ ਗਲਤ ਕਰ ਲਿਆ ਕੰਮ, ਕਰੇ ਨਾ ਕਰੇ।
ਜੀ
ਜਦੋਂ ਆਮ ਆਮ ਨੂੰ ਪਤਾ ਵੀ ਗਲਤ ਹੈ ਤੇ ਫਿਰ ਇਹ ਆਤਮਾ, ਹੁਣ ਮੇਰੀ ਵੀ ਆਤਮਾ ਮੈਂ ਕਰੀ ਯਾਰ ਐਨ ਸ਼ਾਂਤੀ, ਕਿਸੇ ਦੇ ਕੋਲੇ ਅਸੀਂ ਨਹੀਂ ਗਏ, ਉਵੇਂ ਲੈ ਲੜੀਆਂ ਨਹੀਂ ਕੱਢੀਆਂ, ਨਹੀਂ ਕੱਢੀਆਂ, ਐ ਨਹੀਂ ਕੱਢੀਆਂ, ਸੰਗਤ ਕੋਲੇ ਗਏ ਆ।
ਜੀ,
ਸੰਗਤ ਵੱਡੀ ਹੈ ਕਿ ਬੰਦਾ ਵੱਡਾ? ਸੰਗਤ ਕੋਲੇ ਗਏ ਆ, ਸੰਗਤ ਸਾਡੀ ਗੱਲ ਮੰਨਦੀ ਹੈ, ਨਹੀਂ ਮੰਨਦੀ ਉਹ ਸੰਗਤ ਦੀ ਗੱਲ ਹੈ। ਤੇ ਫਿਰ ਅਸੀਂ ਫਿਰ ਕਹਿੰਦੇ ਆ ਜੇ ਭਾਈ ਜਿਤਾ ਦਿਓਗੇ ਫਿਰ ਵੀ ਤੁਹਾਡੇ, ਜੇ ਤੁਸੀਂ ਹਰਾ ਦਿਓਗੇ ਫਿਰ ਤੁਹਾਡੇ, ਜੇ ਜ਼ਮਾਨਤ ਜ਼ਬਤ ਕਰਾ ਦਿਓਗੇ ਫਿਰ ਵੀ ਤੁਹਾਡੇ। ਅਸੀਂ ਤੁਹਾਡੀ ਲੜਾਈ ਲੜਦੇ ਆ। ਆਪਾਂ ਇਕੱਠੇ ਹੋਏ ਸੀ ਨਾ ਐਮਪੀ, ਮੈਂ ਕਿਹਾ ਸੀ ਬਈ ਜੇ ਹਰਾ ਦਿਓਗੇ ਜ਼ਮਾਨਤ ਜ਼ਬਤ ਕਰ ਦਿਓ, ਆਇਆ ਫਿਰਦਾ ਨਾ, ਫਿਰਦਾ ਕਿ ਨਹੀਂ? ਉਹੀ ਗੱਡੀ ਹੈ ਨਾ। ਮੈਨੂੰ ਕਹਿੰਦਾ ਤੇਰੀ ਗੱਡੀ ਇੱਕ 'ਚ ਹੀ ਫਿਰਦੇ ਹੋ, ਤੇ ਮੈਂ ਕਿਹਾ ਮੈਂ ਕਿਹੜਾ ਰੇਤਾ ਵਿੱਚ ਹੈ, ਮੈਂ ਕਿਹੜਾ ਬਜਰੀ ਵਿੱਚ, ਮੈਂ ਕਿਹੜਾ ਪਰਿਵਾਰਵਾਦ ਆ, ਮੈਂ ਕਿਹੜਾ ਭੋ ਮਾਫੀਆ, ਮੈਂ ਕਿਹੜਾ ਕੇਬਲ ਮਾਫੀਆ, ਮੈਂ ਕਿਹੜਾ ਟਰਾਂਸਪੋਰਟ ਮਾਫੀਆ। ਜਿੰਨੀ ਕੁ ਹੈਗੀ ਉਹਨੇ ਲੜ ਰਹੇ ਆ, ਚੋਣ ਉਹ ਵੀ ਲੜੇ, ਇਹ ਵੀ ਲੜੇ ਆ, ਹੈਂ ਅਸੀਂ ਵੀ ਲੜੀ ਆ, ਅਸੀਂ ਵੀ ਆਪਣਾ ਪੱਖ ਰੱਖਿਆ। ਵੋਟਾਂ ਤਾਂ ਲੋਕਾਂ ਨੇ ਪਾਣੀਆਂ। ਤੇ ਬਰਨਾਲੇ ਦੇ ਲੋਕਾਂ ਨੂੰ ਕਰਦਾ ਜ਼ਮੀਰ ਤੇ ਸੱਚ ਦੇ ਆਧਾਰ ਤੇ ਚੋਣ ਨਿਸ਼ਾਨ ਮੈਕ ਦਾ 8ਵਾਂ ਨੰਬਰ ਬਟਨ ਦਬਾ ਕੇ ਕਰਿਆ ਜੇ, ਸੱਚ ਦੀ ਜਿੱਤ ਤੁਹਾਡੀ, ਇਹਨੇ ਅਗਲੇ ਆਉਣ ਵਾਲੀ ਪਰਿਵਰਤਨ ਦੀ ਗੱਲ ਵੱਢਣੀ ਹੈ ਤੇ ਪਰਿਵਰਤਨ ਆਊਗਾ ਜ਼ਰੂਰ, ਨਵੇਂ ਨਤੀਜੇ ਆਉਣਗੇ।
ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਸਮਾਂ ਕੱਢਿਆ। ਮਹਾਰਾਜ ਤੁਹਾਡੀ ਉਮਰ ਲੰਬੀ ਕਰੇ, ਤੁਹਾਡੇ ਚੈਨਲ ਦੀ ਵੀ ਉਮਰ ਲੰਬੀ ਕਰੇ, ਚੜ੍ਹਦੀ ਕਲਾ ਚ ਰਹੋ।
ਧੰਨਵਾਦ। ਗੱਲਬਾਤ ਕੀਤੀ, ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੇ ਇੰਟਰਵਿਊ ਦੇਖਦੇ ਰਹੋ ਲੋਕ ਆਵਾਜ਼ ਟੀਵੀ।